ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਕੀ ਹਾਲ ਚਾਲ ਹੈ ਜੀ? ਉਮੀਦ ਕਰਦੇ ਹਾਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਲਓ ਜੀ, ਅੱਜ ਆਪਾਂ ਘਰੇ ਸੀਗੇ ਤੇ ਕੰਮ ਕਰਤਾ ਸ਼ੁਰੂ, ਨਿਵਾਂ ਭਰਨੀਆਂ ਨੇ, ਕਰਾਹ ਪਾ ਲਿਆ ਟਰੈਕਟਰ ਮਗਰ। ਤੇ ਆਹ ਜਿਹੜਾ ਬਣਾਈਆਂ ਨੇ ਆਪਾਂ ਨੇ ਬਰਾਂਡਾ ਤੇ ਕਮਰਾ, ਇਹਦੀਆਂ ਆਪਾਂ ਨੇ ਆਹ ਸਾਰਿਆਂ ਅੱਜ ਮਿੱਟੀ ਨਾਲ ਭਰਨੀਆਂ ਨੇ। ਦੇਖਦੇ ਹਾਂ ਕੰਮ ਚੱਲਦਾ ਜੇ, ਯਾਰਾਂ ਮਿੱਤਰਾਂ ਦੇ ਟਰੈਕਟਰ ਪੁੱਛੇ ਨੇ ਤਾਂ ਇਹ ਭਰਨ ਲੱਗਦੇ ਹਾਂ, ਦਿਖਾਵਾਂਗੇ ਤੁਹਾਨੂੰ। ਇਹਨਾਂ ਨੂੰ ਭਰਨਾ ਅੱਜ, ਦੇਖਦੇ ਹਾਂ ਕਿੰਨਾ ਕੰਮ ਨਿਬੜਦਾ। ਕਰਾਹ ਆਪਾਂ ਟਰੈਕਟਰ ਮਗਰ ਪਾ ਲਿਆ ਹੁੰਦਾ ਤੇ ਇੱਕ ਟਰੈਕਟਰ ਭਰਤ ਦੇ ਗੇੜੇ ਲਾਊ, ਇੱਕ ਇੱਥੋਂ ਭਰ ਭਰ ਇਹਦੇ ਵਿੱਚ ਖਿੱਚੂ। ਤੋਂ ਤਿੰਨ ਤਿੰਨ ਟਰੈਕਟਰ ਲਾਉਣੇ ਆ ਆਪਾਂ ਨੇ। ਦੇਖਦੇ ਹਾਂ ਜੇ ਆਪਣਾ ਕੰਮ ਸੂਤੇ ਆਉਂਦਾ ਐ ਤਾਂ ਚਲਾਵਾਂਗੇ ਆਪਾਂ। ਇੱਥੇ ਗਲੀ ਦੇ ਵਿੱਚ ਇੱਥੇ ਹੀ ਆਪਾਂ ਬਾਹਰ ਭਰਤ ਲਾਹੀ ਜਾਵਾਂਗੇ, ਟਰੈਕਟਰ ਖਿੱਚ ਖਿੱਚ ਸਾਹਮਣੇ ਲਿਜਾਈ ਜਾਊ। ਇੱਕ ਟਰੈਕਟਰ ਇੱਧਰ ਹੋ ਜਾਊਗਾ, ਉਹ ਇੱਥੋਂ ਇੱਧਰ ਨੂੰ ਖਿੱਚੀ ਜਾਊਗਾ। ਐਂ ਦੇਖਦੇ ਹਾਂ ਕੰਮ ਚਲਾ ਕੇ ਜੇ ਬਣਦੀ ਹੈ ਗੱਲ।
ਲਓ ਜੀ, ਅੱਜ ਆਪਾਂ ਲੱਗੇ ਹਾਂ ਭਰਤ ਪਾਉਣ ਤੇ ਆਹ ਚੱਲਦਾ ਆਪਣਾ ਡਾਇਨਾਸੌਰ। ਪਹਿਲੀ ਟਰਾਲੀ ਵੀ ਹਜੇ ਆਈ ਹੈਗੀ। ਆਹ ਆਪਣੇ ਮਿੱਤਰ ਦਾ ਟਰੈਕਟਰ ਆ, ਕਾਲੇ ਦਾ, ਕਿਰਪਾਲ ਦਾ। ਲਓ ਜੀ, ਹਲਾਂ ਨਾਲ ਧੱਕ ਰਿਹਾ ਹੈਗਾ ਕਾਲਾ ਸਿਉਂ ਬਾਈਕ। ਕੀ ਚੱਕਰ ਪੈ ਗਿਆ ਕਾਲਿਆ? ਲਓ ਜੀ, ਦੋ ਦੋ ਤਿੰਨ ਤਿੰਨ ਚੱਲ ਰਹੇ ਨੇ ਟਰੈਕਟਰ, ਸੋਨਾਲੀਕਾ ਤੇ ਸੋਨਾਲੀਕਾ। ਇੱਕ ਆਪਣੇ ਵਾਲਾ ਆ ਖੜਾ ਤੇ ਆਹ ਆਪਣੇ ਮਿੱਤਰ ਵਾਲਾ।
ਹਾਂ, ਆਹ ਟੋਆ ਜਿਹਾ ਭਰ ਲਓ ਪਹਿਲਾਂ ਇਹਦੇ ਨਾਲ, ਫਿਰ ਉਹ ਬਣ ਜੂਗੀ। ਆਈਂ ਮਾੜਾ ਮਾੜਾ ਕਰਕੇ ਭਰ ਲਓ।
ਹੌਲੀ ਹੌਲੀ ਆਊਗਾ ਇਹਦਾ।
ਹਾਂ, ਮਾੜਾ ਮਾੜਾ ਹੀ ਲਿਆਈ ਆ, ਕਾਲੇ ਵਾਧੂ ਆ। ਟਰੈਕਟਰ ਬੈਠਣੋਂ ਹਟ ਜਾਓ ਇੱਧਰ।
ਐ ਹੌਲੀ ਹੌਲੀ ਭਰੂਗੀ। ਉਹ ਉੱਥੋਂ ਨਾ ਖਿੱਚ ਕੇ ਲਿਆਇਆ ਕਰ, ਇੱਥੇ ਹੀ ਬਸ ਮਾੜਾ।
ਆ ਕਿੱਥੇ ਖਿੱਚਦਾ ਕਾਲੇ?
ਹਾਂ, ਇੱਥੇ ਹੀ ਬਸ, ਇੱਥੇ ਹੀ, ਇੱਥੇ ਹੀ।
ਲਓ ਜੀ, ਦੂਜੀ ਟਰਾਲੀ ਆ ਗਈ ਤੇ ਕਾਲਾ ਲੱਗਿਆ ਹੋਇਆ ਅੰਦਰ ਖਿੱਚਣ। ਦੋ ਕਰਾਹ ਤਿੰਨ ਖਿੱਚ ਤੇ ਅੰਦਰ ਦੂਜੀ ਟਰਾਲੀ ਦੇ। ਨਾਲ ਦੇ ਜਾਂਦਾ ਆਪਣਾ ਬੁੱਕ ਦਾ। ਥੋੜ੍ਹਾ ਜਿਹਾ ਘੱਟ ਹੈਗਾ, ਟਾਇਰ ਪਿਛਲੇ ਘੱਟ ਨੇਗੇ, ਖਤਮ ਵਰਗੇ ਹੀ ਨੇਗੇ ਪਿਛਲੇ ਤਾਂ, ਪਰ ਧੂਈ ਆਉਂਦਾ ਝੋਟਾ। ਜ਼ੋਰ ਤਾਂ ਯਾਰ ਹੁੰਦਾ ਹੀ ਆ ਪੁਰਾਣੀ ਚੀਜ਼ ਦੇ ਵਿੱਚ ਫਿਰ।
ਲਓ ਜੀ, ਡਰਾਈਵਰ ਚੇਂਜ ਹੋ ਗਿਆ ਹੁਣ ਆਪਣਾ। ਹੈਂ? ਲਓ ਜੀ, ਲੈ ਤਾਂ ਆਇਆ ਸੀ ਉੱਪਰ, ਕੰਮ ਅੜ ਗਿਆ ਥੋੜਾ ਜਿਹਾ। ਬੜਾ ਜਾਣ ਦੇ, ਜਾਣ ਦੇ, ਚੱਲ ਚੱਲ ਝੋਟਿਆ, ਚੱਲ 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 ਚੱਲ, ਗਿਆ ਗਿਆ। ਇਹ ਮੈਂ ਇੱਕ ਤੁਹਾਡੇ ਕਰਕੇ ਫਿਰੀ ਜਾਂਦਾ, ਨਹੀਂ ਮੈਂ ਤਾਂ ਨਹੀਂ।
ਇਹ ਬ੍ਰੇਕ ਲਾਈਟਾਂ ਹੀ ਚੱਲਦੀਆਂ ਨੇ ਯਾਰ, ਹਨਾ। ਲਓ ਜੀ, ਚੌਥੀ ਟਰਾਲੀ ਆ ਗਈ ਆਪਣੇ ਅੰਦਰ, ਕੀ ਜਾ ਰਿਹਾ ਭਾਈ। ਲਓ ਜੀ, ਬਰਾਂਡੇ 'ਚ ਵੀ ਮਿੱਟੀ ਜਾਣੀ ਸਟਾਰਟ ਹੋ ਗਈ। ਇਹਦੇ ਵਿੱਚ ਪਾਉਣੀ ਆ ਆਪਣੇ ਇੱਥੇ ਤੱਕ, ਉੱਤੇ ਬੰਦ ਲੱਗਿਆ ਵਾ।
ਲੋ ਵੀ ਪੱਟੇ ਨੂੰ ਲੱਗੇ ਹੋਏ ਆ ਮਿੱਟੀ ਸਿੱਟਣ, ਕਰਾਹਾਂ ਨਾਲ ਅੰਦਰ ਕਰੀ ਜਾਂਦੇ ਆ। ਬੱਦਲਵਾਈ ਹੋਈ ਖੜੀ ਆ ਉੱਤੋਂ,
ਬੇਬੀ ਸੈਂਡ ਕਰ ਲੈਣੇ, ਇੱਕ ਘੰਟੇ ਚ ਸਾਰੇ ਕੁੱਤੇ ਚੱਕ ਦਿੰਦਾ ਉਹ, ਨਾਲੇ ਇੰਨੇ
ਬੱਦਲਵਾਈ ਉੱਪਰ ਹੋਈ ਖੜੀ ਆ। ਤੇ ਦੇਖਦੇ ਆ ਕਿੰਨਾ ਕੁ ਸਿੱਟ ਹੁੰਦਾ, ਮੈਨੂੰ ਤਾਂ ਲੱਗਦਾ ਮੀਂਹ ਨਾ ਆ ਜੇ। ਤੇ ਦੇਖਦੇ ਆ ਮਿੱਟੀ ਇਕੱਠੀ ਕਰਕੇ ਰੱਖ ਲੈਂਦੇ ਆ ਵਿਹੜੇ 'ਚ, ਜਾਂ ਤਾਂ ਫਿਰ ਇਹ JCB ਨਾਲ ਸਟਾਵਾਂਗੇ ਉਹ ਨਿਉਆਂ ਦੇ ਵਿੱਚ, ਨਹੀਂ ਟਰੈਕਟਰ 'ਤੇ ਲੱਗਿਆ ਹੁੰਦਾ ਛੋਟਾ ਜਿਹਾ ਘਲੌਂਚਾ ਜਿਹਾ, ਉਹਦੇ ਨਾਲ ਪਵਾਵਾਂਗੇ, ਜਾਂ ਫਿਰ ਬੰਦਿਆਂ ਨੂੰ ਲਾ ਕੇ ਪਵਾਵਾਂਗੇ। ਐਂ ਤਾਂ ਇਹ ਚੈਨਰ ਜਿਹਾ ਪਿੱਛੇ ਨੂੰ ਹਟਾ ਕੇ ਇਹਦੇ ਨਾਲ ਧੱਕ ਕੇ ਦੇਖੀ ਸੀ, ਮਿੱਟੀ ਗਈ ਨਹੀਂ ਹੈਗੀ। ਦੇਖਦੇ ਹਾਂ ਹੁਣ ਕੀ ਬਣਦਾ ਅੱਗੇ। ਲਓ ਜੀ, ਮਿੱਟੀ ਦੀਆਂ ਆਪਾਂ ਸਿੱਟ ਲਈਆਂ 5-6 ਟਰਾਲੀਆਂ ਆ ਗਈਆਂ ਸਾਡੀਆਂ। ਤੇ ਬੱਦਲਵਾਈ ਦੇਖੋ, ਮੀਂਹ ਪੈਣ ਲੱਗਿਆ ਹੋਇਆ ਹੁਣ, ਕਿਣਮਣ ਜਿਹੀ ਹੋਈ ਜਾਂਦੀ ਥੋੜ੍ਹੀ ਥੋੜ੍ਹੀ। ਤੇ ਸਾਡੀ ਇੱਕ ਟਰਾਲੀ ਰਹਿ ਗਈ ਸੀ ਬਾਹਰ, ਉਹ ਮੇਰਾ ਮਿੱਤਰ ਲੱਗਿਆ ਹੋਇਆ ਇਕੱਠੀ ਕਰਨ। ਮੈਂ ਕਿਹਾ ਵੀ ਇਹਨੂੰ ਅੰਦਰ ਕਰ ਦੇ ਇਕੱਠੀ ਕਰਕੇ। ਤੇ ਇਹ ਵੀ ਟਰੈਕਟਰ ਲੈ ਕੇ ਆਇਆ ਹੋਇਆ ਸੀਗਾ ਆਪਦਾ, 2-3 ਟਰੈਕਟਰ ਲਾਏ ਹੋਏ ਸੀ ਇਕੱਠੇ। ਹੁਣ ਉਹਨੇ ਮਿੱਟੀ ਭਰਨ ਵਾਲੇ ਨੇ ਬੰਦ ਕਰਤੀ, ਉਹ ਕਹਿੰਦਾ ਮੀਂਹ ਪੈਣ ਲੱਗ ਗਿਆ ਵੀ ਇੱਥੇ ਟਰੈਕਟਰ ਦਬਣਗੇ ਹੁਣ, ਵੀ ਕੱਲ੍ਹ ਨੂੰ ਜਾਂ ਪਰਸੋਂ ਨੂੰ ਦੇਖਾਂਗੇ ਆਪਾਂ ਹੁਣ। ਤੇ 6 ਕੁ ਟਰਾਲੀਆਂ ਆ ਗਈਆਂ, ਚਲੋ ਇੰਨੇ ਆਪਾਂ ਹੌਲੀ ਹੌਲੀ ਇਹ ਆਪਾਂ ਉਹਦੇ 'ਚ ਪਾ ਲਾਂਗੇ, ਇੱਕ ਦੋ ਲੇਬਰ ਵਾਲੇ ਲਾ ਕੇ, ਤੇ ਜਿਹੜੀ ਘਟੂ ਵਧੂ ਆਪਾਂ ਫੇਰ ਲੈ ਆਵਾਂਗੇ। ਤੇ ਹੁਣ ਦੇਖਦੇ ਹਾਂ, ਬਸ ਬੰਦ ਕਰਦੇ ਹਾਂ ਕੰਮ। ਬਸ ਆਹੀ ਟਰਾਲੀ ਸੀ ਆਉਣੀ ਸੀ ਜਿਹੜੀ ਮਿੱਟੀ ਆਪਾਂ ਕਾਫੀ ਇਕੱਠੀ ਜਿਹੀ ਕਰ ਲਈ ਆ। ਇਹ ਸਾਰੀ ਉਹ ਆਪਾਂ ਰੇਹੜੀਆਂ ਰੂੜੀਆਂ ਨਾਲ ਜਾਂ ਫਿਰ ਦੇਖਾਂਗੇ ਵੀ ਘਲੌਂਚਾ ਜਾਂ ਮਿਲ ਗਿਆ, JCB ਮਿਲਦੀ ਆ ਤਾਂ ਚੁਕਾ ਕੇ ਇਕੱਠੀ ਕਰਾ ਕੇ ਉਹਦੇ 'ਚ ਮਾਰਾਂਗੇ। ਨਹੀਂ ਆਪਣੀ ਆਈਂ ਵੀ ਪਲਾਨ ਬਣਦਾ ਫਿਰ ਵੀ ਦੋ ਬੰਦੇ ਲਾ ਕੇ ਨਾਲ ਹੁੰਦੇ ਦੁਰਮਟ ਚਲਾਈ ਜਾਣਗੇ ਇਹਨਾਂ ਦੇ ਵਿੱਚ, ਤੇ ਬੱਠਲਾਂ ਨਾਲ ਖਿੰਡਵੀਂ ਖਿੰਡਵੀਂ ਪਾ ਕੇ ਨਾਲ ਹੁੰਦੇ ਉਹਨੂੰ ਕੁੱਟੀ ਜਾਣਗੇ। ਵੀ ਐਂ ਠੇਕਾ ਜਿਹਾ ਕਰ ਲਾਂਗੇ ਕਿਸੇ ਨਾ ਕਿਸੇ ਨਾਲ, ਕਰਕੇ ਫਿਰ ਇਹ ਪਵਾ ਦਾਂਗੇ ਆਪਾਂ। ਚਲੋ ਬਾਕੀ ਦੇਖਦੇ ਹਾਂ ਕਿਵੇਂ ਬਣਦਾ। ਫਿਲਹਾਲ ਬੱਦਲਵਾਈ ਦਾ ਮੌਸਮ ਆ, ਮੀਂਹ ਕਿਣਮਣ ਹੋਈ ਜਾਂਦੀ ਹੈ ਪੂਰੀ ਆ, ਦੇਖ ਲਓ ਕੰਮ ਚਿਕੜੋ ਚਿਕੜੀ ਹੋਇਆ ਪਿਆ ਸਾਰਾ। ਚਲੋ ਇੰਨਾ ਕੰਮ ਹੋ ਗਿਆ, ਬਹੁਤ ਆ।